ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਾਰੇ ਕਿਵੇਂ ਹੋ? ਹਾਂਜੀ, ਇਹ ਮੰਮੀ ਦੀ ਦਵਾਈ ਦਾ ਟਾਈਮ ਹੋ ਗਿਆ, ਇਸ ਕਰਕੇ ਫਰੂਟ ਕੱਟੇ ਜਾ ਰਹੇ ਨੇ।
ਅਭੀ ਸੇਬ ਖਾਣਾ ਈ?
ਸੇਬ ਖੀਰੇ ਤੇ ਖਰਬੂਜਾ, ਇਹ ਕੁਛ ਕੱਟਣ ਡਏ ਆ।
ਖਾ ਲੋ।
ਟਾਈਮ 12 ਵਜੇ ਦਾ।
ਸਿੰਮੂ, ਆ ਵੇਖੀਂ, ਮੰਮੀ ਦੇ ਫੋਨ 'ਚ ਜਦੋਂ ਵੀਡੀਓ ਬਣਾਉਂਦੇ ਆ, ਡੱਬੇ ਜਿਹੇ ਕਿੰਨੇ ਆਉਂਦੇ, ਵੇਖੀਂ। ਬਣਦੀ ਪਈ ਹੈ ਨਾ, ਇਹ ਕਿਵੇਂ ਡੱਬੇ ਜਿਹੇ?
ਹਾਂਜੀ, ਫਿਰ ਆਪਾਂ ਬਣਾਵਾਂਗੇ ਕਰੇਲੇ ਅੱਜ।
ਆਪਾਂ ਬਣਾਵਾਂਗੇ ਚੋਲਾਂ ਦੀਆਂ ਫੁੱਲਵੜੀਆਂ, ਜਿਹੜੀਆਂ ਕਿ ਮੈਂ ਤੁਹਾਡੇ ਅੱਗੇ ਅੱਗੇ ਸ਼ੇਅਰ ਕੀਤੀਆਂ ਸੀ। ਅਸੀਂ ਜਿਹੜੀਆਂ ਮਤਲਬ ਕਿ ਬਣਾਈਆਂ ਸੀ ਤੇ ਉਸ ਤੋਂ ਬਾਅਦ ਆਪਾਂ ਕੋਠੇ ਤੇ ਪਾਈਆਂ, 2 ਦਿਨ ਧੁੱਪ ਲਵਾਈ, ਉਸ ਤੋਂ ਬਾਅਦ ਤੇ ਬਣ ਕੇ ਤਿਆਰ ਆ। ਬਹੁਤ ਵਧੀਆ, ਬਹੁਤ ਸਵਾਦ ਲੱਗਦੀਆਂ ਇਹ ਵਾਲੀਆਂ ਫੁੱਲਵੜੀਆਂ। ਇੱਧਰ ਬਣ ਗਈਆਂ ਤੇ ਆਹ ਬਣ ਕੇ ਆਹ ਤਿਆਰ ਹੋ ਗਈਆਂ ਤੇ ਬਹੁਤ ਜ਼ਿਆਦੀਆਂ ਸਵਾਦ ਬਣੀਆਂ ਨੇ। ਹਾਂਜੀ, ਆਹ ਦੇਖੋ ਜੋ ਕਿ ਬਹੁਤ ਵਧੀਆ ਬਣ ਗਈਆਂ ਨੇ। ਧੁੱਪ ਫਿਰ ਵੀ ਮੈਂ ਲਵਾਉਂਦੀ, ਪਹਿਲਾਂ ਕੋਠੇ ਤੇ ਰੱਖੀਆਂ, ਹੁਣ ਧੁੱਪ ਲੱਗ ਗਈ ਇਹਨਾਂ ਨੂੰ, ਮੈਂ ਥੱਲੇ ਲੈ ਆਈ ਹਾਂ ਵਿਹੜੇ 'ਚ ਤੇ ਬਹੁਤ ਹੀ ਵਧੀਆ ਬਣੀਆਂ ਨੇ। ਤੇ ਇੱਧਰ ਦੇਖੋ, ਮੈਂ ਇੱਧਰ ਬਣਾ ਲਈਆਂ ਨੇ, ਤਲ ਲਈਆਂ ਨੇ। ਬਹੁਤ ਜ਼ਿਆਦਾ ਸਵਾਦ ਤੇ ਟੇਸਟੀ ਆ, ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਤੇ ਚੋਲਾਂ ਦਾ ਮਤਲਬ ਖਿਚੜੀ ਵਾਂਗੂ ਬਣਾ ਲੈਣੀਆਂ ਆ ਤੇ ਫਿਰ ਕਿਸੇ ਚੀਜ਼ 'ਚ ਪਾ ਕੇ, ਜਿਵੇਂ ਆਪਾਂ ਜਲੇਬੀਆਂ ਦੇ ਉਵੇਂ ਬਣਾ ਕੇ ਕਿਸੇ ਪੋਣੇ 'ਚ ਤੇ ਫਿਰ ਮਤਲਬ ਕਿ ਫੈਲਾ ਦਿਓ ਕਾਗਜ਼ ਦੇ ਉੱਤੇ ਤੇ ਜ਼ਰੂਰ ਬਣਾਓ ਤੇ ਖਾਓ। ਤੇ ਬਾਕੀ ਇੰਨੀਆਂ ਕੁ ਮੈਂ ਨਹੀਂ ਕੀਤੀਆਂ ਕਿਉਂਕਿ ਜ਼ਿਆਦੀਆਂ ਹੋ ਗਈਆਂ ਨੇ ਤੇ ਆਪਾਂ ਇੰਨੀਆਂ ਬਣਾ ਲਈਆਂ ਨੇ, ਬਹੁਤ ਵਧੀਆ ਬਣੀਆਂ ਨੇ। ਤੇ ਇੱਧਰ ਹੋ ਗਈ ਸਾਡੀ ਚਾਹ ਤਿਆਰ, ਦੁਪਹਿਰ ਦਾ ਟਾਈਮ ਆ ਤੇ ਮੈਂ ਕਿਹਾ ਹੁਣ ਚਾਹ ਨਾਲ ਦਿਲ ਕਰਦਾ ਕੁਛ ਖਾਈਏ ਤੇ ਹੁਣ ਬਿਸਕੁਟ ਨਮਕੀਨ ਤੇ ਨਹੀਂ ਖਾਣਾ, ਹੁਣ ਫੁੱਲਵੜੀਆਂ ਮੈਂ ਕਿਹਾ ਤਲਦੀ ਹਾਂ।
ਹਾਂਜੀ, ਆਪਾਂ ਕਰੇਲੇ ਛਿੱਲ ਲਏ ਸੀ, ਜੋ ਵੀ ਛਿਲਕੇ ਇਹਦੇ, ਉਸ ਤੋਂ ਬਾਅਦ ਇਹਦਾ ਜਿਹੜਾ ਜੂਸ ਹੁੰਦਾ ਕਰੇਲਿਆਂ ਦਾ ਕੌੜਾਪਣ, ਉਹ ਆਪਾਂ ਕੱਢ ਲਿਆ ਵਾ ਤੇ ਗਲਾਸ ਵਿੱਚ ਮੈਂ ਪਾ ਲਾਂਗੀ ਤੇ ਮੈਂ ਇਹਨੂੰ ਕੋੜ ਨੂੰ ਪੀਣਾ ਵਾ। ਤੇ ਆਪਾਂ ਇੱਧਰ ਕਰੇਲੇ ਧਰਤੇ ਆ। ਪਹਿਲਾਂ ਨਾ ਕਰੇਲਿਆਂ ਨੂੰ ਮਤਲਬ ਛਿੱਲ ਕੇ, ਧੋ ਧੂ ਕੇ, ਚੀਰੇ ਦੇ ਕੇ ਤੇ ਤਲ ਲੈਣੇ ਆ। ਤੇ ਇੱਧਰ ਮੈਂ ਕਰੇਲਿਆਂ ਦਾ ਜੂਸ ਜੋ ਕਿ ਕੌੜਾ ਕੌੜਾ ਮੈਂ ਗਲਾਸ ਵਿੱਚ ਪਾ ਲਿਆ ਵਾ ਤੇ ਸਾਰਿਆਂ ਵਾਸਤੇ ਪੀਣਾ ਚੰਗਾ ਵਾ ਤੇ ਪੀ ਲਿਆ ਕਰੋ, ਕਿਉਂਕਿ ਮਿੱਠਾ ਵੀ ਆਪਾਂ ਬਹੁਤ ਖਾਂਦੇ ਹਾਂ, ਥੋੜ੍ਹੀ ਕੋੜ ਵੀ ਆਪਾਂ ਨੂੰ ਖਾਣੀ ਚਾਹੀਦੀ ਆ। ਤੇ ਹਾਂਜੀ, ਇੱਧਰ ਕਰੇਲੇ ਆਪਣੇ ਹੋ ਗਿਆ ਬਰਾਊਨ, ਤਲੇ ਗਏ ਆ। ਤੇ ਇਹਨਾਂ ਕਰੇਲਿਆਂ ਨੂੰ ਆਪਾਂ ਪਲਟ ਲੈਣਾ ਵਾ ਤੇ ਉਸ ਤੋਂ ਬਾਅਦ ਆਪਾਂ ਕੱਢ ਲੈਣਾ ਵਾ, ਕਿਉਂਕਿ ਬਰਾਊਨ ਹੋ ਗਏ, ਲਾਲ ਥੋੜ੍ਹੇ ਥੋੜ੍ਹੇ, ਕਿਉਂਕਿ ਆਪਾਂ ਕੱਢ ਲੈਣੇ। ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਨਾ ਆ।
ਤੇ ਹਾਂਜੀ, ਆਪਾਂ ਕਰੇਲਿਆਂ ਨੂੰ ਕੱਢ ਲੈਣਾ ਹੌਲੀ ਹੌਲੀ ਕਰਕੇ, ਕਾਹਲੀ ਨਹੀਂ ਕਰਨੀ ਕਿਉਂਕਿ ਤੇਲ ਵੀ ਬਹੁਤ ਗਰਮ ਆ, ਕਰੇਲੇ ਬਹੁਤ ਗਰਮ ਆ, ਤੇ ਇਹਨੂੰ ਕੱਢ ਲੈਣਾ ਵਾ। ਤਾਂ ਇੱਧਰ ਆਪਾਂ ਕਰੇਲੇ ਕੱਢ ਲਏ ਆ ਤੇ ਆਹ ਜਿਹੜਾ ਤੇਲ ਆਪਣਾ ਬਚਿਆ ਏ ਕਰੇਲਿਆਂ ਦਾ, ਇਹਦੇ ਵਿੱਚ ਹੁਣ ਆਪਾਂ ਮਸਾਲਾ ਪਾਵਾਂਗੇ, ਜੋ ਕਿ ਮਸਾਲਾ ਆਪਣਾ ਰੈਡੀ ਆ, ਤਿਆਰ ਆ। ਤੇ ਪਿਆਜ਼ ਆ, ਹਰੀਆਂ ਮਿਰਚਾਂ ਵਿੱਚ, ਤੇ ਉਹ ਮਤਲਬ ਕਿ ਸਾਰਾ ਕੁਛ ਇਹਦੇ ਵਿੱਚ ਆਪਾਂ ਟਮਾਟਰ ਵੀ ਪਾਉਣਾ ਤੇ ਨਾਲੇ ਕਹਿੰਦੇ ਨੇ। ਹਾਂਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਤੇ ਆਪਾਂ ਮਿਰਚ ਮਸਾਲਾ ਪਾ ਦਾਂਗੇ ਇਹਦੇ ਵਿੱਚ। ਅੰਬਚੂਰ ਵੀ ਪਾ ਦੇਣਾ ਵਿੱਚ, ਜੇ ਤੁਹਾਡੇ ਕੋਲ ਅੰਬਚੂਰ ਹੈਗਾ ਏ ਤਾਂ ਉਹ ਵੀ ਪਾ ਲਿਓ। ਮੈਂ ਥੋੜ੍ਹਾ ਜਿਹਾ ਪਾਇਆ ਸੀ ਅੰਬਚੂਰ। ਤੇ ਲਓ ਜੀ, ਆਪਾਂ ਕਰੇਲੇ ਭਰ ਲਏ ਆ, ਮਸਾਲਾ ਹੋ ਗਿਆ ਸੀ ਰੈਡੀ। ਤੇ ਸੋ ਇਸ ਕਰਕੇ ਜਿਹੜਾ ਥੋੜ੍ਹਾ ਤੇਲ ਬਚਿਆ ਏ, ਤੇ ਇਹਦੇ ਵਿੱਚ ਫਿਰ ਆਪਾਂ ਮਸਾਲਾ ਭਰ ਕੇ ਤੇ ਕਰੇਲਿਆਂ ਨੂੰ ਵਿੱਚ ਪਾਵਾਂਗੇ। ਕਰੇਲੇ ਇੱਕਦਮ ਸਿੱਧੇ ਸਿੱਧੇ ਪਾਉਣੇ ਆ ਤਾਂ ਜੋ ਮਸਾਲਾ ਇਹਦਾ ਮੰਨ ਲਓ ਕਰੇਲਿਆਂ ਚੋਂ ਨਿਕਲ ਨਾ ਜਾਵੇ। ਤਾਂ ਆਪਾਂ ਸਿੱਧੇ ਸਿੱਧੇ ਬਸ ਥੋੜ੍ਹਾ ਟਾਈਮ ਹੀ, 5 ਕੁ ਮਿੰਟ ਸੇਕ ਘੱਟ ਕਰ ਦੇਣਾ, ਢੱਕ ਦੇਣੇ ਆ ਤੇ ਥੋੜ੍ਹੇ ਜਿਹੇ ਸੇਕ ਦੇ ਵਿੱਚ ਮਤਲਬ ਕਿ ਕਰੇਲੇ ਭੁੱਜ ਜਾਣਗੇ, ਕਿਉਂਕਿ ਕਰੇਲਿਆਂ ਨੂੰ ਆਪਾਂ ਪਹਿਲਾਂ ਹੀ ਬਣਾ ਲਿਆ ਵਾ। ਤੇ ਮੈਂ ਇਹਦੇ ਵਿੱਚ ਸਿੱਧੇ ਸਿੱਧੇ ਕਰੇਲੇ ਪਾ ਲਏ ਆ। ਪਹਿਲਾਂ ਮੈਂ ਸੁੱਕਾ ਮਸਾਲਾ ਪਾ ਕੇ ਉਹ ਕਰਦੀ ਹੁੰਦੀ ਸੀ, ਉਹ ਵੀ ਤੁਹਾਨੂੰ ਦਿਖਾਊਂਗੀ। ਉਹ ਵੀ ਮੇਰੇ ਕੋਲ ਕਰੇਲਿਆਂ ਦੀ ਰੈਸਪੀ ਹੈਗੀ, ਉਹ ਵੀ ਤੁਹਾਡੇ ਅੱਗੇ ਸ਼ੇਅਰ ਕਰੂੰਗੀ ਮੈਂ ਕਿਵੇਂ ਬਣਾਉਂਦੀ ਹਾਂ। ਤੇ ਸੋ ਮੈਂ ਇਸ ਕਰਕੇ ਅੱਜ ਭਰ ਕੇ ਮਸਾਲਾ ਜੋ ਕਿ ਉਹ ਬਣਾਏ ਆ, ਇਹ ਵੀ ਬਹੁਤ ਜ਼ਿਆਦਾ
ਸਾਡੇ ਜੰਮੀ ਟੇਸਟੀ ਚਟਪਟੇ ਕਰੇਲੇ ਬਣ ਕੇ ਤਿਆਰ ਆ। ਤੇ ਤੁਸੀਂ ਵੀ ਐਵੇਂ ਦੀ ਰੈਸਪੀ ਬਣਾਓ ਖਾਓ।
ਤੇ ਖਾਓ, ਇੰਜੋਏ
ਬਹੁਤ ਮਿਹਨਤ ਲੱਗਦੀ ਆ ਤੇ ਮੈਂ ਕਦੀ ਨਹੀਂ ਇਹ ਵਾਲੇ ਐਵੇਂ ਦੇ ਕਰੇਲੇ ਬਣਾਏ।
ਕਰੇਲੇ ਇੰਨੇ ਖਾਧੇ ਨਹੀਂ ਜਾਂਦੇ, ਇੱਕ ਅੱਧਾ ਕਰੇਲਾ ਲੈ ਲਈਦਾ, ਖਾ ਲਈਦਾ। ਜਿਵੇਂ ਕਿ ਆਪਾਂ ਸਾਗ ਸਿਆਲ 'ਚ ਬਣਾ ਕੇ ਰੱਖ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਖਾਂਦੇ ਰਹਿੰਦੇ ਹਾਂ। ਬਸ ਐਵੇਂ ਹੀ ਕਰੇਲੇ ਨੂੰ ਆਪਾਂ ਹੌਲੀ ਹੌਲੀ ਕਰਕੇ
ਇੱਧਰ ਸ਼ਾਮ ਦਾ ਟਾਈਮ ਹੋ ਗਿਆ, ਬੱਚੇ ਟਿਊਸ਼ਨ ਤੋਂ ਲੈ ਆਈ ਆ ਤੇ ਇੱਧਰ ਮੈਂ ਚਾਹ ਬਣਦੀ ਆ ਬੱਚਿਆਂ ਵਾਸਤੇ। ਤੇ ਪਤੀਲਾ ਬਹੁਤ ਵੱਡਾ, ਕਿਉਂਕਿ ਦੁੱਧ ਵਾਲਾ ਪਤੀਲਾ, ਤੇ ਇਹਨੂੰ ਹੁਣ ਮੈਂ ਦੁੱਧ ਕੱਢਿਆ ਸੀਗਾ ਤੇ ਇਹਦੇ 'ਚ ਚਾਹ ਬਣਾ ਲੈਂਦੀ ਆ। ਫਿਰ ਮੈਂ ਵਿਹਲਾ ਕਰਕੇ ਤੇ ਇੱਧਰ ਦੁੱਧ ਆ ਗਿਆ ਫਿਰ ਸ਼ਾਮ ਦਾ, ਤੇ ਕੇਨੀ 'ਚ ਦੁੱਧ ਆ ਤੇ ਫਿਰ ਉਹ ਪਤੀਲਾ ਧੋ ਕੇ ਚਾਹ ਕੱਢ ਕੇ ਤੇ ਫਿਰ ਮੈਂ ਇਹਦੇ ਵਿੱਚ ਦੁੱਧ ਪਾ ਕੇ ਫਿਰ ਦੁੱਧ ਨੂੰ ਉਬਾਲਾ ਦਵਾਉਣਾ ਵਾ। ਤੇ ਸ਼ਾਮ ਦੇ ਕੰਮ ਆਪਾਂ ਕਰ ਲਏ ਆ, ਭਾਂਡੇ ਭੂੰਡੇ ਧੋ ਲਏ ਆ ਤੇ ਦੁੱਧ ਨੂੰ ਉਬਾਲਾ ਦਵਾਉਣਾ ਹੈ ਤੇ ਕਰੇਲੇ ਬਣਾ ਲਏ ਆ ਟਾਈਮ ਨਾਲ। ਤੇ ਬੱਚਿਆਂ ਤੋਂ ਜਦੋਂ ਟਿਊਸ਼ਨ ਤੇ ਸੀ, ਮੈਂ ਮਗਰੋਂ ਲੱਗੀ ਸੀ, ਉਦੋਂ ਹੀ 5 ਵਜੇ ਦੀ ਮੈਂ ਕਰੇਲਿਆਂ ਨੂੰ ਲੱਗੀ ਹੋਈ ਆ ਕਿ ਜਲਦੀ ਜਲਦੀ ਬਣ ਜਾਣ। ਜੇ ਬੱਚਿਆਂ ਨੂੰ ਲਿਆ ਕੇ ਮੈਂ ਕਰਦੀ ਹਾਂ ਕੰਮ ਤਾਂ ਫਿਰ ਹਨੇਰਾ ਹੋ ਜਾਂਦਾ। ਸੋ ਇਸ ਕਰਕੇ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਲਿਆ ਕਰੇਲੇ ਤੇ ਹੁਣ ਬੱਚਿਆਂ ਨੂੰ ਬਣਾ ਕੇ ਦੇ ਤੀ ਮੈਂ, ਬਣ ਗਈ ਚਾਹ। ਤਾਂ ਗਰਮੀ ਬਹੁਤ ਜ਼ਿਆਦੀ ਆ, ਪਰ ਕੀ ਕਰੀਏ, ਅਸੀਂ ਪੰਜਾਬੀ ਠੰਡੀਆਂ ਚੀਜ਼ਾਂ ਥੋੜ੍ਹੀ ਖਾਵਾਂਗੇ, ਅਸੀਂ ਫਿਰ ਵੀ ਚਾਹ ਹੀ ਪੀਂਦੇ ਹਾਂ। ਤੇ ਬੱਚਿਆਂ ਨੂੰ ਵੀ ਇੰਨੀ ਗੰਦੀ ਆਦਤ ਪੈ ਗਈ ਆ, ਬੱਚੇ ਵੀ ਸਾਡੇ ਨਹੀਂ ਹਟਦੇ ਚਾਹ ਪੀਣ ਤੋਂ। ਤੇ ਕਹੀਦਾ ਵੀ ਤੁਸੀਂ ਨਾ ਪੀਆ ਕਰੋ ਤੇ ਠੰਡਾ ਦੁੱਧ ਪੀ ਲਓ, ਤੇ ਪਰ ਨਹੀਂ ਆਖੇ ਲੱਗਦੇ ਤੇ ਬੱਚੇ ਚਾਹ ਹੀ ਪੀਂਦੇ ਆ। ਤੇ ਬਾਕੀ ਕਰੇਲੇ ਬੱਚੇ ਨਹੀਂ ਖਾਣਗੇ ਤੇ ਆਪਾਂ ਇੱਕ ਅੱਧਾ ਕਰੇਲਾ ਖਾ ਲਾਂਗੇ। ਗਰਮੀ 'ਚ ਗਰਮ ਵੀ ਬਹੁਤ ਆ, ਪਰ ਕੀ ਕਰੀਏ, ਤੇ ਖਾਣੇ ਪੈਂਦੇ ਆ। ਚਲੋ ਜੀ, ਜੇ ਮੇਰੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਤਾਂ ਪਲੀਜ਼ ਸਾਰੇ ਜਣੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਦਬਾ ਦਿਓ, ਤਾਂ ਪਲੀਜ਼ ਮੇਰੀਆਂ ਨਵੀਆਂ ਨਵੀਆਂ ਤੇ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਲਈ ਤਾਂ ਮੇਰੇ